ਦਿੱਲੀ ਅੰਦਰ 48 ਜਿਹੜੇ ਸਾਡੇ ਐਮਐਲਏ ਜਿੱਤ ਕੇ ਆਏ ਨੇ, ਹੁਣ ਤੱਕ ਲਗਭਗ ਟੀਵੀ ਨੇ 48 ਦੇ 48 ਨੂੰ ਇੱਕ ਇੱਕ ਵਾਰ ਸੀਐਮ ਬਣਾ ਦਿੱਤਾ ਹੈ। ਦੇਖੀਏ, ਮੈਂ ਰਾਹੁਲ ਗਾਂਧੀ ਜੀ ਨੂੰ ਇਹ ਬੇਨਤੀ ਕੀਤੀ ਹੈ ਕਿ 1984 ਸਿੱਖ ਕਤਲੇਆਮ ਅੰਦਰ ਸੱਜਣ ਕੁਮਾਰ ਨੂੰ ਤੀਸਰੀ ਵਾਰ ਸਜ਼ਾ ਹੋਈ ਆ ਤੇ ਉਹਨਾਂ ਨੂੰ ਐਸੇ ਲੋਕਾਂ ਨੂੰ ਪਾਰਟੀਆਂ ਚੋਂ ਬਾਹਰ ਕੱਢਣਾ ਚਾਹੀਦਾ। ਕਮਲਨਾਥ ਵਰਗੇ, ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ, ਇਹ ਜਿਹੜੇ ਨੇ ਇਹ ਕਾਤਲ ਨੇ।
ਦਿੱਲੀ ਤੋਂ ਬੀਜੇਪੀ ਦੇ ਵਿਧਾਇਕ ਮਨਜਿੰਦਰ ਸਿੰਘ ਸਿਰਸਾ ਜੀ ਸਾਡੇ ਨਾਲ ਨਾਲ ਹਨ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਇਸ ਜਿੱਤ ਦੇ ਵਿੱਚ ਬਹੁਤ ਸਾਰੀਆਂ ਕਠਿਨਾਈਆਂ ਵੀ ਦੇਖੀਆਂ ਉਹਨਾਂ ਨੇ। ਸਿਰਸਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਜਿੱਤ ਦੇ ਲਈ।
ਧੰਨਵਾਦ ਜੀ, ਧੰਨਵਾਦ।
ਵੱਡੀ ਜਿੱਤ ਹੋਈ ਹੈ ਦਿੱਲੀ ਦੇ ਅੰਦਰ, ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਜਿੱਤ ਨਹੀਂ, ਦਿੱਲੀ ਦੇ ਲੋਕਾਂ ਦੀ ਜਿੱਤ ਆ। ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਰਸ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਹੈ। ਮੇਰੀ ਕੋਈ ਹੈਸੀਅਤ, ਮੇਰੀ ਕੋਈ ਔਕਾਤ ਨਹੀਂ ਕਿ ਮੈਂ ਵੱਡੀ ਜਿੱਤ ਹਾਸਲ ਕਰ ਸਕਾਂ, ਪਰ ਜਦੋਂ ਗੁਰੂ ਦਾ ਥਾਪੜਾ ਹੋਵੇ ਤੇ ਸਭ ਕੁਝ ਸੰਭਵ ਆ। ਮੈਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਸੀਸ ਨਿਵਾ ਕੇ ਉਹਨਾਂ ਦਾ ਧੰਨਵਾਦ ਕਰਦਾ ਹਾਂ, ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਸੀਸ ਨਿਵਾ ਕੇ ਧੰਨਵਾਦ ਕਰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ, ਉੱਥੇ ਹੀ ਦਿੱਲੀ ਦੀ ਸੰਗਤ ਨੇ ਜੋ ਇੰਨਾ ਅਣਥੱਕ ਪਿਆਰ ਦਿੱਤਾ, ਬਹੁਤ ਵੱਡੀ ਗੱਲ ਸੀ। ਇੰਨੇ ਵੱਡੇ ਮਾਰਜਨ ਨਾਲ ਔਰ ਇੱਕ ਤਰਫਾ ਵੋਟਾਂ ਪਾਉਣੀਆਂ ਕਮਿਊਨਿਟੀ ਨੇ। ਮੈਂ ਜਿੰਨਾ ਧੰਨਵਾਦ ਕਰਾਂ ਓਨਾ ਹੀ ਉਹਨਾਂ ਦਾ ਥੋੜ੍ਹਾ ਹੈ, ਓਨਾ ਹੀ ਥੋੜ੍ਹਾ ਹੈ।
ਦਿੱਲੀ ਤੋਂ ਤੁਸੀਂ ਸੀਐਮ ਦੇ ਚਿਹਰੇ ਵੀ ਐਲਾਨੇ ਜਾ ਰਹੇ ਹੋ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਚੱਲ ਰਹੀ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਬਿਲਕੁਲ ਇਹ ਸਭ ਨਕਲੀ ਗੱਲਾਂ ਨੇ ਨਾ ਇਹਨਾਂ ਗੱਲਾਂ 'ਚ ਕੋਈ ਤੱਥ ਆ, ਨਾ ਕੋਈ ਗੱਲ ਆ।
ਜੀ। ਜੀ।
ਦਿੱਲੀ ਅੰਦਰ 48 ਜਿਹੜੇ ਸਾਡੇ ਐਮਐਲਏ ਜਿੱਤ ਕੇ ਆਏ ਨੇ, ਹੁਣ ਤੱਕ ਲਗਭਗ ਟੀਵੀ ਨੇ 48 ਦੇ 48 ਨੂੰ ਇੱਕ ਇੱਕ ਵਾਰ ਸੀਐਮ ਬਣਾ ਦਿੱਤਾ ਹੈ।
ਜੀ।
ਸੋ ਇਸ ਕਰਕੇ ਉਹਨਾਂ 48 ਚੋਂ ਮੇਰਾ ਵੀ ਨਾਮ ਲੈ ਦਿੱਤਾ ਜਾਵੇ ਤਾਂ ਗੱਲ ਵੱਖਰੀ ਆ। ਸਭ ਨੂੰ ਬਣਾਈ ਜਾ ਰਹੀ, ਇਹਨਾਂ ਗੱਲਾਂ 'ਚ ਕੋਈ ਤੱਥ ਨਹੀਂ ਹੁੰਦਾ, ਨਾ ਹੀ ਕੋਈ ਐਸੀ ਗੱਲਾਂ ਨੇ। ਮੈਨੂੰ ਮੌਕਾ ਮਿਲਿਆ ਹੈ ਰਜੌਰੀ ਗਾਰਡਨ ਦੇ ਐਮਐਲਏ ਰੂਪ ਸੇਵਾ ਕਰਨ ਦਾ, ਮੈਂ ਬਹੁਤ ਖੁਸ਼ ਹਾਂ। ਮੇਰੇ ਕੋਲ ਪਾਰਟੀ ਦੀ ਬਹੁਤ ਵੱਡੀ ਪਹਿਲਾਂ ਹੀ ਜ਼ਿੰਮੇਵਾਰੀ ਹੈ, ਮੈਂ ਰਾਸ਼ਟਰੀ ਮੰਤਰੀ ਹਾਂ ਪਾਰਟੀ ਦੇ ਅੰਦਰ, ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਸਾਨੂੰ ਜਿਹੜੀ ਇਹ ਗੱਲਾਂ ਛੋਟੀਆਂ, ਅੱਜ ਸਾਡਾ ਵੱਡਾ ਮਕਸਦ ਕੀ ਹੈ ਕਿ ਦਿੱਲੀ ਨੂੰ ਕਿਵੇਂ ਬਚਾਇਆ ਜਾ ਸਕਦਾ ਔਰ ਸਿੱਖ ਮਸਲਿਆਂ ਦੇ ਉੱਤੇ ਕਿਵੇਂ ਆਪਣੀ ਗੱਲ ਨੂੰ ਕੀਤਾ ਜਾ ਸਕਦਾ।
ਜੀ ਬਿਲਕੁਲ, ਹਰਪ੍ਰੀਤ ਜੀ ਦੀ ਟਿੱਪਣੀਆਂ ਹੋ ਰਹੀਆਂ ਨੇ ਵਾਰ-ਵਾਰ।
ਦੇਖੋ, ਮੈਂ ਉਹ ਧਾਰਮਿਕ ਤੌਰ ਤੇ ਕੁਝ ਨਹੀਂ ਬੋਲਣਾ ਚਾਹੁੰਦਾ। ਦੇਖੋ, ਧਾਰਮਿਕ ਮਸਲੇ ਨੇ, ਬਹੁਤ ਵੱਡੇ ਲੋਕਾਂ ਦੇ ਮਸਲੇ ਨੇ, ਇਹ ਬਹੁਤ ਵੱਡੇ ਸਿੱਖ ਸਾਹਿਬਾਨਾਂ ਦੇ, ਮੇਰੇ ਵਰਗੇ ਛੋਟੇ ਇਨਸਾਨ ਦੇ ਮੂੰਹ ਉਹਨਾਂ ਦੇ ਪ੍ਰਤੀ ਕੋਈ ਵੀ ਗੱਲ ਕਹਿਣੀ ਗਲਤ ਹੋਊਗੀ।
ਜੀ, ਰਾਹੁਲ ਗਾਂਧੀ ਜੀ ਨੂੰ ਤੁਹਾਡੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ, ਕਿਸ ਕਾਰਨ ਦੇ ਕਾਰਨ ਕਿਉਂ ਲਿਖੀ ਗਈ?
ਦੇਖੀਏ, ਮੈਂ ਰਾਹੁਲ ਗਾਂਧੀ ਜੀ ਨੂੰ ਇਹ ਬੇਨਤੀ ਕੀਤੀ ਹੈ ਕਿ 1984 ਸਿੱਖ ਕਤਲੇਆਮ ਅੰਦਰ ਸੱਜਣ ਕੁਮਾਰ ਨੂੰ ਤੀਸਰੀ ਵਾਰ ਸਜ਼ਾ ਹੋਈ ਆ।
ਜੀ।
ਵੈਸੇ ਉਹ ਭਾਵਨਾ ਰੱਖਦੇ ਨੇ, ਸ੍ਰੀ ਦਰਬਾਰ ਸਾਹਿਬ ਵੀ ਗਏ ਨੇ, ਸਿਰ ਤੇ ਦਸਤਾਰ ਵੀ ਸਜਾਈ, ਅੱਛੀ ਗੱਲ ਹੈ। ਇਹ ਭਾਵਨਾ ਉਹਨਾਂ ਦੀ ਸਿੱਖਾਂ ਪ੍ਰਤੀ ਅਗਰ ਸੱਚੀ ਆ ਤੇ ਉਹਨਾਂ ਨੂੰ ਐਸੇ ਲੋਕਾਂ ਨੂੰ ਪਾਰਟੀਆਂ ਚੋਂ ਬਾਹਰ ਕੱਢਣਾ ਚਾਹੀਦਾ। ਕਮਲਨਾਥ ਵਰਗੇ, ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ, ਇਹ ਜਿਹੜੇ ਨੇ ਇਹ ਕਾਤਲ ਨੇ ਔਰ ਇਹਨਾਂ ਨੇ ਇੱਕ ਦਰਿੰਦਗੀ ਦੇ ਰੂਪ ਅੰਦਰ ਕਤਲੇਆਮ ਕੀਤਾ ਹੈ।
ਜੀ, ਜੀ।
ਔਰ ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਕਿ ਭਾਰਤ ਦੀ ਸਰਕਾਰ ਨੇ ਜੋ ਐਸਆਈਟੀ ਬਣਾ ਕੇ ਇਹਨਾਂ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ, ਤੁਹਾਨੂੰ ਪਾਰਲੀਮੈਂਟ 'ਚ ਉਹਦਾ ਵੀ ਇੱਕ ਧੰਨਵਾਦ ਦਾ ਮਤਾ ਲਿਆਉਣਾ ਚਾਹੀਦਾ ਤਾਂ ਕਿ ਸਾਰੇ ਦੇਸ਼ ਨੂੰ ਪਤਾ ਚੱਲ ਸਕੇ ਕਿ ਸਾਡੇ ਨਾਲ ਕਿੱਡਾ ਧੱਕਾ ਹੋਇਆ ਸੀ ਔਰ ਸਾਰੀਆਂ ਪਾਰਟੀਆਂ ਸਾਡੇ ਨਾਲ ਇਕਜੁੱਟ ਖੜੀਆਂ ਨੇ। ਮੈਂ ਰਾਹੁਲ ਗਾਂਧੀ ਜੀ ਤੋਂ ਉਮੀਦ ਕਰਦਾ ਕਿ ਇਹਨੂੰ ਉਹ ਇੱਕ ਅੱਛੇ ਸਾਰਥਕ ਪੱਖ ਅੰਦਰ ਇਸ ਦੇ ਉੱਤੇ ਜ਼ਰੂਰ ਕਾਰਵਾਈ ਕਰਨਗੇ।
ਜੀ, ਸੋ ਇਹ ਸਨ ਮਨਜਿੰਦਰ ਸਿੰਘ ਸਿਰਸਾ ਜੀ, ਜਿਨ੍ਹਾਂ ਨੇ ਦਿੱਲੀ ਦੇ ਅੰਦਰ ਵਿਧਾਇਕ ਦੇ ਤੌਰ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਔਰ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ ਜਿੱਤ ਦੇ ਕਾਰਨ ਉਹਨਾਂ ਦੀ ਮਿਹਨਤ ਵੀ ਬੋਲਦੀ ਹੈ। ਔਰ ਰਾਹੁਲ ਗਾਂਧੀ ਜੀ ਨੂੰ ਵਿਸ਼ੇਸ਼ ਤੌਰ ਤੇ ਇਹਨਾਂ ਵੱਲੋਂ ਸੱਜਣ ਕੁਮਾਰ ਨੂੰ ਚਿੱਠੀ ਵੀ ਲਿਖੀ ਗਈ ਕਿ 1984 ਦੇ ਕਤਲੇਆਮ ਦੇ ਸਿੱਖਾਂ ਦੇ ਬਾਰੇ। ਸੋ ਇਹ ਸਨ ਮਨਜਿੰਦਰ ਸਿੰਘ ਸਿਰਸਾ ਜੀ ਦਿੱਲੀ। ਕੈਮਰਾਮੈਨ ਰੰਗਰੂਟ ਸਿੰਘ ਦੇ ਨਾਲ ਬਲਰਾਜ ਸਿੰਘ ਦਾ ਅਨਮਿਊਟ।